ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Baddon ਜ਼ਿਲ੍ਹਾ hoshiarpur ਵਿਖੇ, ਜਿੱਥੇ ਕਿ Khalsa co education senior secondary school Baddon ਜ਼ਿਲ੍ਹਾ hoshiarpur ਵਿਖੇ ਨੌਨ ਬੋਰਡ ਦੀਆਂ ਕਲਾਸਾਂ ਪਹਿਲੀ, ਚੌਥੀ, ਛੇਵੀਂ, ਸੱਤਵੀਂ, ਨੌਵੀਂ, 11ਵੀਂ ਤੇ ਆਰਟਸ ਸਾਇੰਸ ਦੀਆਂ ਕਲਾਸਾਂ ਦੇ ਨਤੀਜੇ ਐਲਾਨੇ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬੱਚਿਆਂ ਨੇ ਪੜ੍ਹਾਈ ਵਿੱਚ ਵੱਧ ਤੋਂ ਵੱਧ ਅੰਕ ਪ੍ਰਾਪਤ ਕਰਕੇ ਸਕੂਲ ਦਾ ਨਾਂ ਰੌਸ਼ਨ ਕੀਤਾ ਹੈ। ਇਸ ਮੌਕੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਅਤੇ ਮੁੱਖ ਮਹਿਮਾਨ ਸਰਦਾਰ ਓਂਕਾਰ ਸਿੰਘ, ਸੁਪਤਨੀ ਸਰਦਾਰਨੀ ਰਜਿੰਦਰ ਕੌਰ ਤੇ ਸਰਦਾਰ ਭੁਪਿੰਦਰ ਸਿੰਘ, ਵਾਈਫ ਆਫ ਸਰਦਾਰਨੀ ਬਲਵਿੰਦਰ ਕੌਰ ਅਤੇ ਸਰਪੰਚ ਬਲਵਿੰਦਰ ਸਿੰਘ Baddon ਤੇ ਡਾਕਟਰ ਸੁਖਦੇਵ ਸਿੰਘ ਉੱਘੇ ਸਮਾਜ ਸੇਵਕ Baddon ਤੇ ਉਪ ਪ੍ਰਧਾਨ ਰਾਮ ਨਰਾਇਣ ਸਿੰਘ, ਮੈਨੇਜਰ ਤਰਸੇਮ ਸਿੰਘ ਡਾਂਡੀਆਂ, ਰਿਟਾਇਰਡ ਪ੍ਰਿੰਸੀਪਲ ਜਗਮੋਹਨ ਸਿੰਘ ਡਾਂਡੀਆਂ, ਸਰਦਾਰ ਮਨਪ੍ਰੀਤ ਸਿੰਘ ਕਾਲੂ, ਸਰਦਾਰ ਜਗਦੀਸ਼ ਸਿੰਘ ਗਿੱਲ, ਸੰਦੀਪ ਪਾਟਲ ਨੇ ਅੱਵਲ ਆਏ ਹੋਏ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਪ੍ਰਿੰਸੀਪਲ ਸੁਖਿੰਦਰ ਸਿੰਘ ਮਿਨਹਾਸ ਜੀ ਨੇ ਅੱਵਲ ਆਏ ਬੱਚਿਆਂ ਦੇ ਮਾਤਾ-ਪਿਤਾ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਮੁੱਖ ਮਹਿਮਾਨ ਸਰਦਾਰ ਓਂਕਾਰ ਸਿੰਘ, ਪਤਨੀ ਸਰਦਾਰਨੀ ਰਜਿੰਦਰ ਕੌਰ, ਸਰਦਾਰ ਭੁਪਿੰਦਰ ਸਿੰਘ, ਵਾਈਫ ਆਫ ਸਰਦਾਰਨੀ ਬਲਵਿੰਦਰ ਕੌਰ, ਸਰਪੰਚ ਬਲਵਿੰਦਰ ਸਿੰਘ, ਡਾਕਟਰ ਸੁਖਦੇਵ ਸਿੰਘ ਉੱਘੇ ਸਮਾਜ ਸੇਵਕ, ਉਪ ਪ੍ਰਧਾਨ ਰਾਮ ਨਰਾਇਣ ਸਿੰਘ, ਮੈਨੇਜਰ ਤਰਸੇਮ ਸਿੰਘ ਡਾਂਡੀਆਂ, ਰਿਟਾਇਰਡ ਪ੍ਰਿੰਸੀਪਲ ਜਗਮੋਹਨ ਸਿੰਘ ਡਾਂਡੀਆਂ, ਸਰਦਾਰ ਮਨਪ੍ਰੀਤ ਸਿੰਘ ਕਾਲੂ, ਸਰਦਾਰ ਜਗਦੀਸ਼ ਸਿੰਘ ਗਿੱਲ, ਸੰਦੀਪ ਪਾਟਿਲ, ਮਾਸਟਰ ਵੇਦ ਪ੍ਰਕਾਸ਼, ਮਾਸਟਰ ਪਰਮਜੀਤ ਸਿੰਘ, ਗੁਰਦੀਪ ਸਿੰਘ ਥਾਪਾ, ਨਵੀਨ ਕੁਮਾਰ, ਗੁਰਬੰਸ ਸਿੰਘ, ਸਾਹਿਲ ਮਹਿਮੀ, ਲਵਪ੍ਰੀਤ ਮਿਨਹਾਸ, ਅਰਸ਼ਪ੍ਰੀਤ, ਸਿਮਰਨਜੀਤ ਕੌਰ, ਸੁਨੀਤਾ ਕੁਮਾਰੀ, ਅਮਨਦੀਪ ਕੌਰ, ਮਨਿੰਦਰ ਕੌਰ, ਲਵਪ੍ਰੀਤ ਕੌਰ, ਕਿਰਨ ਕੁਮਾਰੀ, ਕੁਲਦੀਪ ਕੌਰ, ਸੁਨੀਤਾ ਰਾਣੀ, ਬਲਵਿੰਦਰ ਕੌਰ, ਅਨੀਤਾ ਬੈਂਸ, ਸਿਮਰਨਪ੍ਰੀਤ ਕੌਰ ਤੇ ਸਕੂਲ ਦਾ ਸਮੂਹ ਸਟਾਫ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, hoshiarpur।
ਸਭ ਤੋਂ ਪਹਿਲਾਂ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਨੂੰ ਥੋੜ੍ਹਾ ਜਿਹਾ ਯਾਦ ਆ ਗਿਆ ਵੀ ਜਿੱਥੇ ਆਪਾਂ ਹੁਣ ਅੱਜ ਬੈਠੇ ਹਾਂ, ਇਸੇ ਕਮਰੇ ਦੇ ਵਿੱਚ ਸਾਡਾ ਡਰਾਇੰਗ ਦਾ ਪੀਰੀਅਡ ਲੱਗਦਾ ਹੁੰਦਾ ਸੀ ਤੇ ਥੋੜ੍ਹਾ ਬਹੁਤਾ ਅਸੀਂ ਐਕਸ਼ਨ ਵੀ ਕਰ ਲੈਂਦੇ ਸੀ। ਤੇ ਮੈਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਦਾ, ਸਾਬਕਾ ਪ੍ਰਿੰਸੀਪਲ ਸਾਹਿਬ ਦਾ, ਇਸ ਸਕੂਲ ਕਮੇਟੀ ਦਾ, ਤੇ ਸਾਰੇ ਮਹਿਮਾਨਾਂ, ਟੀਚਰ ਸਾਹਿਬਾਂ ਦਾ ਤੇ ਬੱਚਿਆਂ ਦਾ, ਜਿਨ੍ਹਾਂ ਨੂੰ ਪ੍ਰਾਈਜ਼ ਮਿਲਿਆ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ। ਤੇ ਪਰਮਾਤਮਾ ਕਰੇ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਇੰਨਾ ਕੁ ਕਹਿਣਾ ਚਾਹੁੰਦਾ, ਬਾਕੀ thank you very much.
ਅੱਜ ਇਸ ਸਮਾਰੋਹ ਨੂੰ ਚਾਰ ਚੰਨ ਲਾਉਣ ਲਈ ਸਾਡੇ ਕੋਲ ਆਏ ਆ ਜੀ ਭਾਜੀ ਸਰਦਾਰ ਓਂਕਾਰ ਸਿੰਘ ਜੀ ਤੇ ਉਹਨਾਂ ਦੇ ਮਿਸਿਸ ਸਰਦਾਰਨੀ ਰਜਿੰਦਰ ਕੌਰ ਜੀ, ਉਹਨਾਂ ਦੇ ਬ੍ਰਦਰ ਭੁਪਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਸਰਦਾਰਨੀ ਬਲਵਿੰਦਰ ਕੌਰ ਵੱਡੋ, ਸਰਪੰਚ ਬਲਵਿੰਦਰ ਸਿੰਘ ਜੀ, ਡਾਕਟਰ ਸੁਖਦੇਵ ਸਿੰਘ, ਸਾਡੇ ਸਕੂਲ ਦੇ ਮੇਨ ਸੰਚਾਲਕ ਭਾਜੀ ਮਨਜੀਤ ਸਿੰਘ ਜੀ, ਉਪ ਪ੍ਰਧਾਨ ਰਾਮਨਾਰਾਇਣ ਸਿੰਘ ਜੀ, ਮੈਨੇਜਰ ਤਰਸੇਮ ਸਿੰਘ ਡਾਂਡੀਆਂ ਅਤੇ ਕਿਉਂਕਿ ਪ੍ਰਿੰਸੀਪਲ ਜਗਮੋਹਨ ਸਿੰਘ ਜੀ ਕੋਲ ਬਹੁਤ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ, ਉਹਨਾਂ ਦੇ ਪੁਰਾਣੇ ਅਤੇ ਨਵੇਂ ਐਕਸਪੀਰੀਅੰਸ ਦੇ ਨਾਲ ਅਸੀਂ ਇਹ ਸਕੂਲ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਸਕੂਲ ਦੇ ਸੰਚਾਲਕ ਮਨਪ੍ਰੀਤ ਸਿੰਘ ਜੀ, ਸਕੂਲ ਸਟਾਫ, ਬਾਹਰੋਂ ਆਏ ਬੱਚਿਆਂ ਦੇ ਮਾਪੇ ਅਤੇ ਵਿਦਿਆਰਥੀਓ, ਜਿਹੜਾ ਸਾਰਾ ਸਾਲ ਤੁਸੀਂ ਮਿਹਨਤ ਕਰਦੇ ਹੋ, ਧੁੱਪਾਂ ਨਹੀਂ ਦੇਖਦੇ, ਮੀਂਹ ਨਹੀਂ ਦੇਖਦੇ, ਠੰਡਾ ਨਹੀਂ ਦੇਖਦੇ, ਜਿਹੜੇ ਪਰਵਾਹ ਨਹੀਂ ਕਰਦੇ ਉਹ ਆਪਣੀਆਂ ਮੰਜ਼ਿਲਾਂ ਨੂੰ ਛੂਹ ਲੈਂਦੇ ਆ। ਜਿਹੜੇ ਸਮੇਂ ਦੇ ਹਾਲਾਤਾਂ ਤੋਂ ਡਰ ਜਾਂਦੇ ਆ, ਉਹ ਜ਼ਿੰਦਗੀ ਦੇ ਵਿੱਚ ਅੱਗੇ ਕਦੇ ਵੀ ਵੱਧ ਨਹੀਂ ਸਕਦੇ। ਕਿਹੜੇ ਵਿਦਿਆਰਥੀ ਅੱਗੇ ਵਧਦੇ ਆ? ਜਿਨ੍ਹਾਂ ਦੇ ਕੋਲ ਹਾਰਡ ਵਰਕ ਆ। ਮੈਂ ਦੋ ਗੱਲਾਂ ਤੇ ਜੇ ਅੱਜ ਮੈਂ ਕੁਝ ਆਪਣੇ ਆਪ ਨੂੰ ਧਰਤੀ ਤੇ ਛੋਟਾ ਜਿਹਾ ਕਿਣਕਾ ਸਮਝਦਾ, ਉਸ ਦਾ ਕਾਰਨ ਹੈ ਜੀ ਹਾਰਡ ਵਰਕ ਐਂਡ ਡਿਸਿਪਲਨ। ਕਹਿੰਦੇ ਨਾ, hard work is key of success, ਤੇ ਦੂਸਰਾ ਡਿਸਿਪਲਨ। ਜਿਨ੍ਹਾਂ ਸੰਸਥਾਵਾਂ ਦੇ ਵਿੱਚ hard work plus discipline ਆ, ਉਹ ਸੰਸਥਾਵਾਂ, ਉਹ ਵਿਦਿਆਰਥੀ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖ ਸਕਦੇ।
ਜੇ ਅੱਜ ਓਂਕਾਰ ਭਾਜੀ ਆਏ ਆ, ਮੇਰੀ ਇਹਨਾਂ ਨਾਲ ਕਦੀ ਵੀ ਮੁਲਾਕਾਤ ਨਹੀਂ ਹੋਈ ਸੀ। ਇਹ ਪਿੱਛੇ ਜਿਹੇ ਸਕੂਲ ਆਏ ਤਾਂ ਮੈਂ ਇਹਨਾਂ ਦੇ ਖਿਆਲਾਂ ਤੋਂ ਇਹ ਜਾਣਕਾਰ ਹੋਇਆ ਕਿ ਇਹਨਾਂ ਨੂੰ ਸਕੂਲ ਪ੍ਰਤੀ ਫਿਕਰ ਬਹੁਤ ਆ। ਬਹੁਤ ਵਿਦਿਆਰਥੀ ਸੰਸਥਾਵਾਂ ਚੋਂ ਪੜ੍ਹ ਕੇ ਜਾਂਦੇ ਆ, ਉਹ ਰਸਤੇ ਦੇ ਵਿੱਚ ਦੇਖ ਕੇ ਪਰਲੇ ਪਾਸੇ ਨੂੰ ਮੂੰਹ ਮੋੜ ਲੈਂਦੇ ਆ, ਲੇਕਿਨ ਆਪਣੀ ਜ਼ਿੰਦਗੀ ਦੇ ਵਿੱਚ ਸੈਟਲਡ ਹੈ, ਕੈਨੇਡਾ ਦੇ ਵਿੱਚ ਸੈਟਲਡ ਹੈ, ਲੇਕਿਨ ਫਿਰ ਵੀ ਪਿੰਡ ਨਾਲ ਮੋਹ, ਪਿੰਡ ਦੇ ਮੋਹ ਦੇ ਨਾਲ ਨਾਲ ਸਕੂਲ ਨਾਲ ਮੋਹ। ਕਹਿੰਦੇ ਇਹ ਸੰਸਥਾ ਜਿਹੜੀ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨੀ ਚਾਹੀਦੀ ਹੈ। ਇਸ ਕਰਕੇ ਭਾਜੀ ਦੇ ਖਿਆਲਾਂ ਨੂੰ ਸੁਣ ਕੇ ਮੇਰੇ ਦੇ ਵਿੱਚ ਜਜ਼ਬਾ ਆਇਆ ਕਿ ਮੈਂ ਇੱਦਾਂ ਦੀਆਂ ਪਰਸਨੈਲਿਟੀ ਨੂੰ ਤੁਹਾਡੇ ਰੂਬਰੂ ਕਰਾਂ। ਸੋ ਇਹਨਾਂ ਨੇ ਸਾਡੀ ਨਿੱਕੀ ਜਿਹੀ ਬੇਨਤੀ ਨੂੰ ਮੰਨਿਆ, ਉਹ ਸਾਡੇ ਦਰਮਿਆਨ ਆਏ ਆ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦਾ ਮੈਂ ਇਹਨਾਂ ਦਾ ਧੰਨਵਾਦ ਕਰਾਂ। ਪਿਆਰੇ ਵਿਦਿਆਰਥੀਓ, ਤੁਸੀਂ 1 ਅਪ੍ਰੈਲ ਤੋਂ ਲੈ ਕੇ 31 ਮਾਰਚ ਤੱਕ ਤੁਹਾਡੇ ਮਾਪੇ ਵੀ, ਅਧਿਆਪਕ ਵੀ, ਤੁਸੀਂ ਵੀ ਸਾਰਾ ਸਾਲ ਮਿਹਨਤ ਕਰਦੇ ਹੋ। ਜਿਹੜੇ ਤਾਂ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਪ੍ਰਾਪਤ ਕਰ ਗਏ, ਉਹਨਾਂ ਨੂੰ ਮੇਰੀ ਮੁਬਾਰਕਬਾਦ, ਅਤੇ ਜਿਹੜੇ ਪੋਜੀਸ਼ਨ ਨਹੀਂ ਪ੍ਰਾਪਤ ਕਰ ਸਕੇ ਲੇਕਿਨ ਥੋੜ੍ਹਾ ਪਿੱਛੇ ਰਹਿ ਗਏ, ਉਹਨਾਂ ਨੇ ਦਿਲ ਨਹੀਂ ਛੱਡਣਾ, ਕਿਉਂਕਿ ਹਜੇ ਬਹੁਤ ਲੰਮਾ ਪੈਂਡਾ ਤੁਸੀਂ ਤੈਅ ਕਰਨਾ। ਦਿਲ ਨਹੀਂ ਛੱਡਣਾ। ਕਹਿੰਦੇ ਨਾ ਸਾਨਾ ਨਹੀਂ ਰੀਸ ਕਰਨੀ ਆ, ਤੁਸੀਂ ਜਿਹੜੇ ਫਸਟ ਪੋਜੀਸ਼ਨ ਆ ਉਹਨਾਂ ਨਾਲ ਮੁਕਾਬਲਾ ਕਰਨਾ ਕਿ ਤੁਸੀਂ ਵੀ ਉਹਨਾਂ ਨੂੰ ਕੰਪੀਟ ਕਰ ਸਕੋ। ਤੇ ਜਿਹੜੇ ਫਸਟ, ਸੈਕੰਡ, ਥਰਡ ਆਏ ਆ, ਉਹਨਾਂ ਨੇ ਉਹਨਾਂ ਨੂੰ ਆਪਣੇ ਨਾਲ ਰਲਣ ਨਹੀਂ ਦੇਣਾ। ਸੋ ਇਹ ਇੱਕ ਰੇਸ ਆ। ਇਹ ਕੀ ਆ ਵੀ ਇੱਕ ਰੇਸ ਆ, ਜਿੱਤਣਾ ਉਹਨੇ ਆ ਜਿਹਨੇ ਮਿਹਨਤ ਕਰਨੀ ਆ, ਅਨੁਸ਼ਾਸਨ ਦੇ ਵਿੱਚ ਰਹਿਣਾ। ਤੇ ਦੂਸਰੀ ਗੱਲ ਬੇਟਾ, ਅੱਜ ਨਵਾਂ ਸੈਸ਼ਨ ਵੀ ਸ਼ੁਰੂ ਹੋਇਆ। ਸਾਡਾ ਰਿਜ਼ਲਟ 31 ਨੂੰ ਨਿਕਲਣਾ ਸੀ, 30 ਨੂੰ ਨਿਕਲਣਾ ਸੀ, 29 ਨੂੰ ਨਿਕਲਣਾ ਸੀ। ਇੱਥੇ ਬੋਰਡ ਐਗਜ਼ਾਮੀਨੇਸ਼ਨ ਹੋ ਰਿਹਾ, ਇਸ ਕਰਕੇ ਅਸੀਂ ਇਸ ਨੂੰ ਅੱਜ ਦੇ ਦਿਨ ਲੈ ਗਏ। ਤੇ ਦੂਸਰਾ ਅੱਜ 1 ਅਪ੍ਰੈਲ ਕੀ ਹੈ ਬਈ? ਨਵੇਂ ਸੈਸ਼ਨ ਦੀ ਸ਼ੁਰੂਆਤ ਹੈ। ਉਹਦੇ ਲਈ ਵੀ ਮੇਰੀਆਂ ਤੁਹਾਨੂੰ ਸ਼ੁਭ ਕਾਮਨਾਵਾਂ। ਤੁਸੀਂ ਸਾਰਾ ਸਾਲ ਇਹ ਜਿਹੜੇ ਤੁਹਾਡੇ ਕੋਲ ਸ਼ਾਈਨਿੰਗ ਸਟਾਰ ਅੱਜ ਸਨਮਾਨਿਤ ਕੀਤੇ ਗਏ ਆ, ਇਹਨਾਂ ਨੂੰ ਦੇਖ ਕੇ ਤੁਸੀਂ ਪ੍ਰਣ ਕਰਨਾ ਕਿ ਅਸੀਂ ਵੀ ਇੱਕ ਦਿਨ ਇਸ ਸਟੇਜ ਦੇ ਉੱਤੇ ਆਉਣਾ। ਆਉਂਗੇ ਬੇਟਾ? ਡਿਸਿਪਲਿਨ 'ਚ ਰਹੋਗੇ? ਅੱਗੇ ਨਾਲ ਹਾਰਡ ਵਰਕ ਕਰੋਗੇ? ਇੱਕ ਮੈਂ ਹਾਊਸ ਨੂੰ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਉਹੀ ਵਿਦਿਆਰਥੀ ਆਏ ਆ ਜਿਹੜੇ ਪਹਿਲੇ 7-8 ਪੋਜੀਸ਼ਨਾਂ 'ਚ ਰਹਿਣਾ ਚਾਹੁੰਦੇ ਆ। 550 ਵਿਦਿਆਰਥੀ ਆ ਜੀ, ਉਹਨਾਂ ਦੇ ਮਾਪੇ ਆਏ ਆ। ਉਹੀ ਵਿਦਿਆਰਥੀ ਆਏ ਆ ਜਿਹੜੇ ਪਹਿਲੇ 10 ਪੋਜੀਸ਼ਨਾਂ 'ਚ ਰਹਿੰਦੇ ਆ, ਬਾਕੀ ਅੱਜ ਵੀ ਘਰ ਸੁੱਤੇ ਆ। ਆਪਣਾ ਉਹਨਾਂ ਦੇ ਕਿਉਰਿਓਸਿਟੀ ਨਹੀਂ ਕਿ ਸਾਡਾ ਰਿਜ਼ਲਟ ਕੀ ਆ, ਕੀ ਨੰਬਰ ਆ, ਅੱਜ ਉਹ ਵੀ ਪਤਾ ਕਰਨ ਨਹੀਂ ਆਏ। ਇੱਕ ਸੁਨੇਹਾ ਦੇਣਾ, ਸਵੇਰੇ ਭਾਜੀ ਦਾ ਫੋਨ ਆਇਆ ਸੀ, ਪ੍ਰਧਾਨ ਜੀ ਨਵਤੇਜ ਸਿੰਘ ਬਿੱਲਾ ਜੀ ਦਾ।
ਉਹ ਬਸ ਹੁਣ ਇੱਕੋ ਹੀ ਦਿਨ ਰਾਤ ਉਹਨਾਂ ਦੇ ਮਨ ਦੇ ਵਿੱਚ ਚੱਲਦਾ। ਕਹਿੰਦੇ ਸਾਇੰਸ ਜਿਹੜੀ ਸੀ ਤੁਸੀਂ ਸੁਪਨਾ ਦੇਖਿਆ ਸੀ, ਸਾਡਾ ਸਾਕਾਰ ਹੋ ਗਿਆ। ਕਹਿੰਦੇ ਕਮਰਸ ਵੱਲ ਨੂੰ ਵੀ ਤੁਰਨਾ। ਸੋ ਉਹਨਾਂ ਦਾ ਸੁਨੇਹਾ ਇਹ ਆ ਕਿ ਅਸੀਂ ਕਮਰਸ ਵੀ ਸਕੂਲ ਦੇ ਵਿੱਚ ਲੈ ਕੇ ਆਉਣੀ ਆ, ਤਾਂ ਕਿ ਲੋੜਵੰਦ ਬੱਚੇ ਜਿਹੜੇ ਪੜ੍ਹਾਈ ਦੇ ਖਰਚੇ ਕਾਲਜਸ ਦੇ ਵਿੱਚ ਬੜੀਆਂ ਬੜੀਆਂ ਸੰਸਥਾਵਾਂ ਸਵਾ ਸਵਾ ਲੱਖ ਲੈਂਦੇ ਆ, 80-80 ਹਜ਼ਾਰ ਰੁਪਇਆ, ਅਸੀਂ ਸਿਰਫ 7, 8, 9 ਹਜ਼ਾਰ ਲੈ ਕੇ ਬੱਚਿਆਂ ਨੂੰ ਜਿਹੜੀ ਪੂਰੀ ਐਜੂਕੇਸ਼ਨ ਦਿੰਦੇ ਆ।
ਆ ਜਾਓ, ਆ ਜਾਓ।
ਭਾਜੀ ਭੁਪਿੰਦਰ ਸਿੰਘ ਥੋੜਾ ਕਿਸੇ ਰੁਝੇਵਿਆਂ ਕਾਰਨ ਬਿਜੀ ਸੀ, ਉਹ ਵੀ ਸਾਡੇ ਵਿੱਚ ਆਇਆ। ਬੇਟਾ, ਤਾੜੀਆਂ ਨਾਲ ਸਵਾਗਤ ਕਰੋ। ਨਵਤੇਜ ਭਾਜੀ ਅਤੇ ਭੈਣ ਜੀ ਹਰਮੀਤ ਕੌਰ ਜੀ ਦਾ ਸਵੇਰੇ ਫੋਨ ਆਇਆ ਕਿ ਬੱਚਿਆਂ ਨੂੰ ਸੁਨੇਹਾ ਲਾ ਦਿਓ ਕਿ ਜੇ ਉਹ ਪੜ੍ਹਨਾ ਚਾਹੁੰਦੇ ਆ, ਅਸੀਂ ਸੰਸਥਾ ਦੇ ਲਈ ਜੋ ਕੁਝ ਕਰ ਸਕਦੇ ਹਾਂ ਕਰਾਂਗੇ। ਜਿਵੇਂ ਭਾਜੀ ਮਨਜੀਤ ਸਿੰਘ ਜੀ ਨੂੰ ਜਦੋਂ ਸਾਇੰਸ ਚਲਾਈ, ਇੱਧਰ ਟੋਡਰਪੁਰ ਤੋਂ ਸਾਡੇ ਕੋਲ ਬੱਚੇ ਕਾਫੀ ਆਉਣ ਦੇ ਲਈ ਚਾਹਵਾਨ ਸੀ, ਲੇਕਿਨ ਬੱਸ ਦੀ ਕਮੀ ਸੀ। ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਨੂੰ 14 ਲੱਖ ਦੀ ਜਿਹੜੀ ਬੱਸ ਸੀ ਉਹ ਪ੍ਰੋਵਾਈਡ ਕਰਵਾਈ। ਬੇਟਾ, ਤਾੜੀਆਂ ਲਗਾ ਦਿਆ ਕਰੋ, ਤਾੜੀਆਂ। ਜਿੱਦਾਂ ਮੈਂ ਭਾਜੀ ਅਵਤਾਰ ਸਿੰਘ ਦੇ ਬਜ਼ੁਰਗ ਦੀ ਵੀ ਗੱਲ ਕੀਤੀ ਆ ਵੀ ਇਹ ਵੀ ਪਿੰਡ ਲਈ, ਸੰਸਥਾ ਦੇ ਲਈ ਫਿਕਰਮੰਦ ਆ। ਸਾਡੇ ਵਿੱਚ ਸਮਾਜ ਸੇਵੀ ਡਾਕਟਰ ਸੁਖਦੇਵ ਸਿੰਘ ਬੈਠੇ ਆ। ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਆ ਕਿ ਇੱਕ ਅਸੀਂ ਬੀੜਾ ਚੱਕਿਆ ਸੀ, ਮੈਂ ਇੱਕ ਛੋਟੀ ਜਿਹੀ ਪਿੱਛੇ ਜਿਹੇ ਮੀਟਿੰਗ ਕੀਤੀ ਸੀ, ਕਿਉਂਕਿ ਜਦੋਂ ਵੀ Baddon ਦਾ ਨਾਮ ਫੁੱਟਬਾਲ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਆ। ਅੱਜ ਵੀ ਪੰਜਾਬ ਲੈਵਲ ਦਾ ਕੈਂਪ Khalsa senior secondary school Baddon ਵਿਖੇ ਲੱਗ ਰਿਹਾ ਹੈ। ਸਾਰੇ ਪੰਜਾਬ ਦੇ ਬੱਚੇ ਇੱਥੇ ਆਏ ਆ। ਕੋਚ ਗੁਰਦੀਪ ਸਿੰਘ ਦੀ ਰਹਿਨੁਮਾਈ ਦੇ ਇੱਥੇ ਹੇਠ ਇੱਥੇ ਲੱਗ ਰਿਹਾ। ਲੇਕਿਨ ਗਰਾਊਂਡ ਦੀ ਕੰਡੀਸ਼ਨ, ਜਦੋਂ ਪਿਛਲੀ ਵਾਰੀ ਡਿਪਟੀ ਡਾਇਰੈਕਟਰ ਸੁਨੀਲ ਕੁਮਾਰ ਜੀ ਆਏ ਸੀ, ਉਹ ਕਹਿੰਦੇ ਜਿਹੜੀ ਗਰਾਊਂਡ ਆ ਇਹ ਨੈਸ਼ਨਲ ਲੈਵਲ ਦੀ ਨਹੀਂ। ਮੈਂ ਉਸ ਦਿਨ ਤੋਂ ਹੀ ਬੜਾ ਫਿਕਰਮੰਦ ਸੀ ਕਿ ਅਸੀਂ ਇਸ ਗਰਾਊਂਡ ਨੂੰ ਕਿਵੇਂ ਅਪ ਕਰਨਾ। ਪਹਿਲੀ ਮੀਟਿੰਗ ਦੇ ਵਿੱਚ ਮੈਂ ਸਪੋਰਟਸਮੈਨ ਬੁਲਾਏ ਸੀ, ਭਾਜੀ ਭੁਪਿੰਦਰ ਸਿੰਘ ਜੀ ਵੀ ਆਏ ਸੀ, ਸਰਦਾਰ ਓਮਕਾਰ ਸਿੰਘ ਜੀ ਵੀ ਆਏ ਸੀ ਤੇ ਉਧਰੋਂ ਪੋਜ਼ਿਟਿਵ ਰਿਸਪੌਂਸ ਮਿਲਿਆ। ਅੱਜ ਡਾਕਟਰ ਸੁਖਦੇਵ ਸਿੰਘ ਜੀ ਵੀ ਮੈਂ ਬੁਲਾਏ ਆ, ਸਰਪੰਚ ਸਾਹਿਬ ਬੈਠੇ ਆ। ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਜੇ ਆਪਾਂ ਮਿਲ ਕੇ ਚੱਲੀਏ ਤਾਂ ਇਹ ਬਹੁਤ, ਡਾਕਟਰ ਸਾਹਿਬ, ਛੋਟਾ ਕੰਮ ਆ। ਅਸੀਂ ਹੁਣ ਇਸ ਗਰਾਊਂਡ ਨੂੰ ਇਲਾਕੇ ਦੀ ਮੇਨ ਗਰਾਊਂਡ ਬਣਾ ਕੇ ਦਿਖਾਉਣਾ, ਕਿਉਂਕਿ Baddon ਇਸ ਇਲਾਕੇ ਦੀ ਹੱਬ ਆ। ਸਿਆਣਿਆਂ ਦਾ ਆਸ਼ੀਰਵਾਦ ਚਾਹੀਦਾ, ਜਿਸ ਤਰ੍ਹਾਂ ਕਹੋਗੇ ਅਸੀਂ ਅੱਗੇ ਵਧਾਂਗੇ। ਹੁਣ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ। ਜੇ ਭਾਜੀ ਭੁਪਿੰਦਰ ਸਿੰਘ ਜੀ ਹੁਣੀ ਕਿਹਾ ਵੀ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ, ਬਾਹਰ ਵੀ ਮੈਸੇਜ ਲਾਵਾਂਗੇ। ਡਾਕਟਰ ਸੁਖਦੇਵ ਸਿੰਘ ਕਹਿੰਦੇ ਮੈਂ ਆਪਣੇ ਬੇਟੇ ਨੂੰ ਵੀ ਕਹਾਂਗਾ, ਜਿਹੜੇ ਇੱਥੇ ਸਾਡੇ ਨੌਜਵਾਨ ਬੱਚੇ ਆ ਉਹਨਾਂ ਨੂੰ ਵੀ ਕਹਾਂਗੇ ਵੀ ਜਿੰਨਾ ਜਿੰਨਾ ਤੁਸੀਂ ਹਿੱਸਾ ਪਾ ਸਕਦੇ ਆ ਪਾਓ।
ਸੋ ਪਿਆਰੇ ਵਿਦਿਆਰਥੀਓ, ਅਖੀਰ ਦੇ ਵਿੱਚ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਓਮਕਾਰ ਸਿੰਘ ਜੀ, ਭੁਪਿੰਦਰ ਸਿੰਘ ਜੀ, ਉਹਨਾਂ ਦੀਆਂ ਧਾਰਮਿਕ ਪਤਨੀਆਂ ਰਜਿੰਦਰ ਕੌਰ ਅਤੇ ਬਲਵਿੰਦਰ ਕੌਰ, ਸਰਪੰਚ ਬਲਵਿੰਦਰ ਸਿੰਘ ਜੀ, ਸਮਾਜ ਸੇਵੀ ਡਾਕਟਰ ਸੁਖਦੇਵ ਸਿੰਘ ਜੀ, ਭਾਜੀ ਮਨਜੀਤ ਸਿੰਘ, ਮਨਪ੍ਰੀਤ ਸਿੰਘ, ਤਰਸੇਮ ਸਿੰਘ, ਰਾਮਨਾਰਾਇਣ ਸਿੰਘ ਅਤੇ ਮੇਰੇ ਹੀਰੋ ਤੁਸੀਂ ਆ ਬੇਟਾ। ਕੌਣ ਆ ਮੇਰੇ ਹੀਰੋ? ਤੁਸੀਂ ਆ ਬੇਟਾ। ਕੁਝ ਬਣ ਕੇ ਦਿਖਾ ਲਓ ਤਾਂ ਸਾਡਾ ਸਿਰ ਉੱਚਾ ਆ। ਚਾਹੇ ਅਸੀਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਈਏ, ਜੇ ਤੁਸੀਂ ਕੁਝ ਨਹੀਂ ਕਰਕੇ ਦਿਖਾਓਗੇ ਤਾਂ ਅਸੀਂ ਜ਼ੀਰੋ ਆ। ਕਰਦੇ ਆ ਪ੍ਰਣ ਬੇਟਾ? ਉਹ ਕਰਦੇ ਆ ਪ੍ਰਣ? ਅੱਗੇ ਨਾਲੋਂ ਜ਼ਿਆਦਾ ਮਿਹਨਤ ਕਰੋਗੇ? ਸੋ ਜਿੰਨੇ ਵੀ ਪੇਰੈਂਟਸ ਆਏ ਆ, ਜਿਹੜੇ ਵੀ ਬੱਚੇ ਆਏ ਆ, ਜਿਹੜੇ ਅਜੇ ਸੁੱਤੇ ਪਏ ਆ, ਉਹਨਾਂ ਨੂੰ ਵੀ ਜਗਾਓ। ਜਿਹੜੇ ਆਪਣਾ ਅੱਜ ਰਿਜ਼ਲਟ ਸੁਣਨ ਵੀ ਨਹੀਂ ਆਏ, ਉਹਨਾਂ ਨੂੰ ਵੀ ਜਗਾਓ। ਫਿਰ ਰਿਜ਼ਲਟ ਆ ਗਿਆ, ਅੱਜ ਤੋਂ ਕਲਾਸਾਂ ਸ਼ੁਰੂ ਹੋ ਜਾਣੀਆਂ, 10 ਤਰੀਕ ਤੱਕ ਦਾਖਲਾ ਆ, ਕਿਤਾਬਾਂ ਆ ਗਈਆਂ, ਉਹਨਾਂ ਬੱਚਿਆਂ ਨੂੰ ਮਿਲ ਜੂਗੀਆਂ ਜਿਹੜੇ ਪਹਿਲਾਂ ਸਕੂਲ ਆਓ। ਠੀਕ ਹੈ ਬੇਟਾ? ਹੁਣ ਸਾਰੇ ਜਿੱਦਾਂ ਤੁਸੀਂ ਸ਼ਾਂਤੀ ਨਾਲ ਆਏ ਹੋਏ ਮਹਿਮਾਨਾਂ ਤੇ ਆਪਣੇ ਆਪ ਲਈ ਇੱਕ ਤਾੜੀ ਮਾਰ ਲਓ ਬੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਤੋਂ ਲਾ ਕੇ 11ਵੀਂ ਤੱਕ ਜਿਹੜੇ ਕਲਾਸ ਇੰਚਾਰਜ ਸਾਹਿਬਾਨਾਂ ਨੇ ਬਹੁਤ ਮਿਹਨਤ ਕਰਕੇ ਰਿਜ਼ਲਟ ਤਿਆਰ ਕੀਤੇ ਆ, ਉਹਨਾਂ ਲਈ ਬਹੁਤ ਬਹੁਤ ਮੁਬਾਰਕਬਾਦ। ਇੱਕ ਵਾਰ ਜ਼ੋਰਦਾਰ ਤਾੜੀਆਂ। ਪਿਆਰੇ ਬੱਚਿਓ, ਬਹੁਤ ਮਾਣ ਵਾਲੀ ਗੱਲ ਹੈ। ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਦੱਸਿਆ ਸੀ, ਕਾਫੀ ਲੰਬਾ ਅਰਸਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਸਥਾ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ, ਪਰ ਇਸ ਤਰ੍ਹਾਂ ਦਾ ਫੰਕਸ਼ਨ ਰਿਗਾਰਡਿੰਗ ਰਿਜ਼ਲਟ ਨਹੀਂ ਹੋਇਆ। ਇੱਕ ਵਾਰ ਫਿਰ ਪ੍ਰਿੰਸੀਪਲ ਸਾਹਿਬ ਲਈ ਤੇ ਸਮੂਹ ਸਟਾਫ ਦੇ ਲਈ ਜ਼ੋਰਦਾਰ ਤਾੜੀਆਂ। ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਨਿਰੰਤਰ ਮਿਹਨਤ ਕਰਕੇ ਬਾਈ ਨੇਮ ਟਰੋਫੀਜ਼ ਬਣਾ ਕੇ ਤੁਹਾਨੂੰ ਪ੍ਰੋਵਾਈਡ ਕੀਤੀਆਂ ਹਨ। ਬਹੁਤ ਵੱਡੀ ਗੱਲ ਆ, ਕਿਉਂਕਿ ਸਾਡੀ ਸੰਸਥਾ ਦੇ ਵਿੱਚ ਜਿਸ ਵੇਲੇ ਅਸੀਂ ਪੜ੍ਹਦੇ ਸੀ, ਮੇਰੇ ਖਿਆਲ ਆ ਹੁਣ ਵੀ ਉਹ ਪ੍ਰੀਜ਼ਰਵ ਕਰਕੇ ਰੱਖਿਆ ਸੀ। ਸੰਸਥਾ ਦੇ ਵਿੱਚ ਲਿਖਿਆ ਸੀ ਵੀ ਪ੍ਰੇਜ਼ ਲਾਊਡਲੀ, ਬਲੇਮ ਸੌਫਟਲੀ। ਜੇ ਕਿਸੇ ਦੀ ਸ਼ਲਾਘਾ ਕਰਨੀ ਹੈ ਤਾਂ ਬਹੁਤ ਜ਼ੋਰ ਨਾਲ ਕਰਨੀ ਆ, ਜੇ ਕਿਸੇ ਤੇ ਬਲੇਮ ਦੋਸ਼ ਲਾਉਣਾ ਤਾਂ ਬਹੁਤ ਪਿਆਰ ਨਾਲ ਲਾਉਣਾ, ਤਾਂ ਕਿ ਅਗਲੇ ਦੀ ਆਤਮਾ ਨੂੰ ਦੁੱਖ ਨਾ ਹੋਵੇ, ਕਿਉਂਕਿ ਆਤਮ ਤੱਤ ਹੀ ਪ੍ਰਮਾਤਮਾ ਦਾ ਅੰਸ਼ ਮਾਤਰ ਰੂਪ ਆ।
ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ, ਭਾਂਡਾ ਸਭ ਦਾ ਓਨਾ ਭਰਿਆ, ਭਾਂਡਾ ਸਭ ਦਾ ਓਨਾ ਭਰਿਆ, ਜਿੰਨਾ ਸੀ ਕੋਈ ਖਾਲੀ। ਮਿਹਨਤ ਤੁਹਾਡੀ ਰਹਿਮਤ ਮੇਰੀ, ਬਦਲੀਆਂ ਇੰਜ ਲਕੀਰਾਂ, ਜੋ ਵੀ ਮੇਰੇ ਵਿਹੜੇ ਆਏ, ਲੈ ਗਏ ਗਿਆਨ ਖਜ਼ਾਨਾ। ਆਲਸ ਵਾਲੇ ਰਹਿ ਗਏ, ਆਲਸ ਵਾਲੇ ਖਾਲੀ ਰਹਿ ਗਏ, ਲੱਭ ਕੇ ਨਵਾਂ ਬਹਾਨਾ। ਗੁਰੂ ਜਨਾਂ ਦੀ ਉਂਗਲ ਫੜ ਕੇ, ਗੁਰੂ ਜਨਾਂ ਦੀ ਉਂਗਲ ਫੜ ਕੇ ਚਾਨਣ ਜਿਨ੍ਹਾਂ ਫੜਿਆ, ਉੱਚਾ ਰੁਤਬਾ ਸੁੱਚੀ ਮਿਹਨਤ, ਉੱਚਾ ਰੁਤਬਾ ਸੁੱਚੀ ਮਿਹਨਤ, ਸਿੱਧਾ ਹੋਏ ਜ਼ਮਾਨਾ, ਸਿੱਧਾ ਹੋਏ ਜ਼ਮਾਨਾ। ਬੱਚੇ, ਇੱਥੋਂ ਆਪਾਂ ਇਹ ਸਿੱਖਦੇ ਹਾਂ ਕਿ ਜਿਹੜੇ ਬੱਚੇ ਸਾਰਾ ਸਾਲ ਸਾਡੇ ਸਕੂਲ ਦੇ ਵਿਹੜੇ ਵਿੱਚ ਆਏ, ਉਹਨਾਂ ਨੇ ਮਿਹਨਤ ਕੀਤੀ, ਮਿਹਨਤ ਦਾ ਪਾਣੀ ਆਪਣੇ ਬੂਟਿਆਂ ਨੂੰ ਪਾਇਆ, ਉਹਨਾਂ ਨੂੰ ਜਿਹੜਾ ਆ ਫਲ ਅੱਜ ਪੈ ਜਾਣਾ। ਬੱਚਿਓ, ਨਤੀਜਿਆਂ ਦਾ ਜਿਹੜਾ ਕੱਦ ਆ, ਮਿਹਨਤ ਦੀ ਖੁਰਾਕ ਦੇ ਉੱਪਰ ਨਿਰਭਰ ਕਰਦਾ ਹੈ। ਜਿੰਨੀ ਕੁ ਅਸੀਂ ਮਿਹਨਤ ਕਰਾਂਗੇ, ਉਦਾਂ ਦਾ ਫਲ ਲੱਗੂਗਾ। ਮਿਹਨਤ ਨਾਲ ਸਭ ਕੁਝ ਬਦਲਿਆ ਜਾ ਸਕਦਾ ਆ, ਮਿਹਨਤ ਕਰਨ ਨਾਲ ਸਭ ਕੁਝ ਬਦਲਿਆ ਜਾ ਸਕਦਾ ਆ, ਪਰ ਮਿਹਨਤ ਕਰਨ ਲਈ ਸਾਨੂੰ ਮਨ ਨੂੰ ਰਾਜ਼ੀ ਕਰਨਾ ਬੜਾ ਔਖਾ ਹੈ।
ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰ ਜੀ, ਅੱਜ Khalsa co education senior secondary school Baddon ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਾਲਾਨਾ ਨਤੀਜੇ ਐਲਾਨੇ ਗਏ ਆ ਜੀ। ਇਹ ਕਿਹੜੀ ਕਿਹੜੀ ਕਲਾਸ ਦੇ ਨਤੀਜੇ ਐਲਾਨੇ ਗਏ ਜੀ?
ਸਭ ਤੋਂ ਪਹਿਲਾਂ ਤਾਂ ਮੈਂ Sarab Dharam News ਦਾ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਜੋ ਅੱਜ Khalsa co education senior secondary school Baddon, ਜਿਸ ਦੇ ਪ੍ਰਧਾਨ ਸਰਦਾਰ ਨਵਤੇਜ ਸਿੰਘ ਜੀ ਬਿੱਲਾ ਹਨ, ਇਸ ਸਕੂਲ ਦੇ ਨਤੀਜੇ ਐਲਾਨੇ ਗਏ ਅਤੇ Sarab Dharam News ਨੇ ਇਸ ਸਾਰੇ ਨਤੀਜਿਆਂ ਨੂੰ ਕਵਰੇਜ ਕੀਤਾ। ਤੇ ਦੂਸਰੀ ਗੱਲ, ਇੱਕ ਬੱਚਾ 1 ਅਪ੍ਰੈਲ ਤੋਂ ਲੈ ਕੇ 31 ਮਾਰਚ ਤੱਕ ਧੁੱਪ, ਛਾਂ, ਮੀਂਹ, ਹਨੇਰੀ ਦੇ ਵਿੱਚ ਮਿਹਨਤ ਕਰਦਾ ਹੈ ਅਤੇ ਅੱਜ ਉਹ ਸ਼ਾਈਨਿੰਗ ਸਟਾਰ ਵਿਦਿਆਰਥੀ, ਮੇਰੇ ਮਨ ਦੇ ਵਿੱਚ ਸੀ ਕਿ ਉਹਨਾਂ ਦਾ ਸਨਮਾਨ ਕੀਤਾ ਜਾਵੇ। ਇਸ ਦੇ ਲਈ ਫਸਟ, ਸੈਕੰਡ, ਥਰਡ ਵਿਦਿਆਰਥੀਆਂ ਦੇ ਲਈ ਸਨਮਾਨ ਬਣਾਏ ਗਏ ਅਤੇ ਇਸ ਸਮਾਗਮ ਦੇ ਮੁੱਖ ਪ੍ਰਾਹੁਣੇ ਓਂਕਾਰ ਸਿੰਘ, ਉਹਨਾਂ ਦੀ ਧਰਮ ਸੁਪਤਨੀ ਰਜਿੰਦਰ ਕੌਰ ਅਤੇ ਉਹਨਾਂ ਦੇ ਬ੍ਰਦਰ ਭੁਪਿੰਦਰ ਸਿੰਘ ਅਤੇ ਉਹਨਾਂ ਦੀ ਧਰਮ ਸੁਪਤਨੀ ਸਰਦਾਰਨੀ ਬਲਵਿੰਦਰ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪਿੰਡ ਦੇ ਸਰਪੰਚ ਡਾਕਟਰ ਬਲਵਿੰਦਰ ਸਿੰਘ, ਸਮਾਜ ਸੇਵਕ ਡਾਕਟਰ ਸੁਖਦੇਵ ਸਿੰਘ, ਉਪ ਪ੍ਰਧਾਨ ਰਾਮ ਨਾਰਾਇਣ ਸਿੰਘ ਅਤੇ ਸਕੂਲ ਦੇ ਸੰਚਾਲਕ ਭਾਜੀ ਮਨਜੀਤ ਸਿੰਘ, ਮਨਪ੍ਰੀਤ ਸਿੰਘ ਕਾਲੂ, ਮੈਨੇਜਰ ਤਰਸੇਮ ਸਿੰਘ ਡਾਂਡੀਆਂ, ਸਾਡੇ ਸਕੂਲ ਦੇ ਰਿਟਾਇਰਡ ਪ੍ਰਿੰਸੀਪਲ ਜਗਮੋਹਨ ਸਿੰਘ, ਵਿਦਿਆਰਥੀਆਂ ਦੇ ਮਾਪੇ ਅਤੇ ਵਿਦਿਆਰਥੀ ਇਸ ਸਮਾਗਮ ਦੇ ਵਿੱਚ ਹਾਜ਼ਰ ਸੀ। ਅਸੀਂ ਉਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਨੇ ਵਿੱਦਿਆ ਦੇ ਖੇਤਰ ਦੇ ਵਿੱਚ ਪ੍ਰਾਪਤੀਆਂ ਕੀਤੀਆਂ ਅਤੇ ਮੇਰਾ ਮੈਸੇਜ ਉਹਨਾਂ ਵਿਦਿਆਰਥੀਆਂ ਲਈ ਵੀ ਹੈ ਜਿਹੜੇ ਰਹਿ ਗਏ ਕਿ ਉਹ ਇਹਨਾਂ ਵੱਲ ਮਿਹਨਤ ਕਰਕੇ ਇਹਨਾਂ ਵਿਦਿਆਰਥੀਆਂ ਦੇ ਵਾਂਗ ਅੱਗੇ ਵਧਣ। ਤੇ ਨਾਲੇ ਇਸ ਸਾਲ ਦਾ ਆਗਾਜ਼ ਵੀ ਹੈ, ਨਵਾਂ ਸੈਸ਼ਨ ਜੋ 1 ਅਪ੍ਰੈਲ ਤੋਂ ਸ਼ੁਰੂ ਹੋਇਆ, ਉਹਦੇ ਲਈ ਮੈਂ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਅਤੇ ਇਹ ਆਉਣ ਵਾਲਾ ਨਵਾਂ ਸੈਸ਼ਨ ਉਹਨਾਂ ਦੇ ਲਈ ਬਿਹਤਰ ਪੜ੍ਹਾਈ ਲੈ ਕੇ ਆਵੇ। ਇਸ ਮੌਕੇ ਜਿਹੜੇ ਸਾਡੇ ਮੁੱਖ ਪ੍ਰਾਹੁਣੇ ਸੀ, ਭਾਜੀ ਓਂਕਾਰ ਸਿੰਘ, ਉਹਨਾਂ ਦੀ ਪਤਨੀ ਸਰਦਾਰਨੀ ਰਜਿੰਦਰ ਕੌਰ, ਉਹਨਾਂ ਦੇ ਭਰਾ ਸਰਦਾਰ ਭੁਪਿੰਦਰ ਸਿੰਘ, ਅਤੇ ਉਹਨਾਂ ਦੀ ਸੁਪਤਨੀ ਸਰਦਾਰਨੀ ਬਲਵਿੰਦਰ ਕੌਰ, ਸਰਪੰਚ ਡਾਕਟਰ ਬਲਵਿੰਦਰ ਸਿੰਘ ਅਤੇ ਡਾਕਟਰ ਸੁਖਦੇਵ ਸਿੰਘ ਦਾ ਇੱਥੇ ਪਹੁੰਚਣ ਤੇ ਸਪੈਸ਼ਲ ਸਨਮਾਨ ਵੀ ਕੀਤਾ ਗਿਆ ਹੈ। ਅਤੇ ਮੇਰੀ ਇਲਾਕਾ ਨਿਵਾਸੀਆਂ ਨੂੰ ਇਹ ਪੁਰਜ਼ੋਰ ਅਪੀਲ ਹੈ ਕਿ ਅੱਜ ਤੋਂ ਦਾਖਲਾ ਪਹਿਲੀ ਤੋਂ ਲੈ ਕੇ 12ਵੀਂ ਕਲਾਸ ਤੱਕ ਦਾ ਸ਼ੁਰੂ ਹੋ ਚੁੱਕਾ। ਆਪਣੇ ਉਜਵਲ ਭਵਿੱਖ ਦੇ ਲਈ ਤੁਸੀਂ Khalsa co education senior secondary school Baddon ਵਿਖੇ ਦਾਖਲਾ ਲਓ, ਕਿਉਂਕਿ ਇਹ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਹੈ। ਇੱਥੇ ਪਹਿਲੀ ਤੋਂ 8ਵੀਂ ਤੱਕ ਕੋਈ ਵੀ ਫੀਸ ਨਹੀਂ ਲਈ ਜਾਂਦੀ। 9ਵੀਂ ਤੋਂ 12ਵੀਂ ਨੋਮੀਨਲ ਫੀਸ ਹੈ, ਉਹ ਵੀ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਘੱਟ ਫੀਸ ਤੇ ਵੱਧ ਫਾਇਦਾ ਲੈ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹੋ। ਮੇਰੀ ਫਿਰ ਪੁਰਜ਼ੋਰ ਇਲਾਕੇ ਦੇ ਵਿਦਿਆਰਥੀਆਂ ਨੂੰ ਅਪੀਲ ਹੈ ਕਿ 10 ਤਰੀਕ ਤੱਕ ਇਹ ਦਾਖਲਾ ਚੱਲਣਾ, ਵੱਧ ਤੋਂ ਵੱਧ ਵਿਦਿਆਰਥੀ ਇਸ ਸਕੂਲ ਦੇ ਵਿੱਚ ਦਾਖਲ ਹੋਣ।
ਸਰ ਜੀ, ਸਕੂਲ ਦੇ ਵਿੱਚ ਪੜ੍ਹਾਈ ਤੋਂ ਇਲਾਵਾ ਖੇਡਾਂ ਵਿੱਚ ਵੀ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਜੀ?
ਇਸ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਬੱਚੇ ਦੀ ਓਵਰਆਲ ਪਰਸਨੈਲਿਟੀ ਨੂੰ ਡਿਵੈਲਪ ਕਰਨ ਦੇ ਲਈ ਜਿੱਥੇ ਉਹਨਾਂ ਦੇ ਪੜ੍ਹਾਈ ਕਰਾਈ ਜਾਂਦੀ ਹੈ, ਉੱਥੇ ਸਾਡੇ ਸਕੂਲ ਦੇ ਵਿੱਚ ਸਿੱਖਿਆ ਵਿਭਾਗ ਦੀਆਂ ਤਿੰਨ ਫੁੱਟਬਾਲ ਅਕੈਡਮੀਜ਼ ਅੰਡਰ 14, ਅੰਡਰ 17 ਅਤੇ ਅੰਡਰ 19 ਲੜਕੇ ਦੀਆਂ ਚੱਲ ਰਹੀਆਂ। ਉਹਦੇ ਵਿੱਚ ਵੀ ਖਿਡਾਰੀ ਟਰਾਇਲ ਦੇ ਕੇ ਅਗਰ ਸਿਲੈਕਟ ਹੋ ਜਾਂਦੇ ਆ ਤਾਂ ਉਹਨਾਂ ਦਾ ਸਾਰਾ ਖਰਚਾ ਸਕੂਲ ਵੱਲੋਂ ਕੀਤਾ ਜਾਂਦਾ ਹੈ। ਉਹ ਵੀ ਵੱਧ ਤੋਂ ਵੱਧ ਖਿਡਾਰੀ ਜਿਹੜੇ ਆ ਸਾਡੀ ਟੀਮ ਦੇ ਟਰਾਇਲ ਦੇ ਕੇ ਇੱਥੇ ਪ੍ਰੈਕਟਿਸ ਕਰਕੇ ਆਪਣੇ ਭਵਿੱਖ ਨੂੰ ਉਜਵਲ ਬਣਾ ਸਕਦੇ ਆ। ਖੇਡਾਂ ਤੋਂ ਇਲਾਵਾ ਇੱਥੇ ਆਪਣੇ ਨਡਾਲੋ ਤੋਂ ਸੁਖਦੇਵ ਸਿੰਘ ਜੀ ਹਫ਼ਤੇ ਦੇ ਵਿੱਚ 3 ਦਿਨ ਧਾਰਮਿਕ ਕਲਾਸਾਂ ਲਗਾਇਆ ਕਰਨਗੇ। ਬੱਚਿਆਂ ਨੂੰ ਕੀਰਤਨ, ਤਬਲਾ ਸਿਖਾਇਆ ਜਾਵੇਗਾ। ਉਸ ਤੋਂ ਇਲਾਵਾ ਵੀ ਹਰ ਕਲਚਰਲ ਐਕਟੀਵਿਟੀ ਇੱਥੇ ਕਰਵਾਈ ਜਾਂਦੀ ਹੈ ਅਤੇ ਦੇਸ਼ ਪ੍ਰੇਮ ਦੇ ਨਾਲ ਜੋੜਨ ਦੇ ਲਈ ਵੀ ਸਕੂਲ ਦੇ ਵਿੱਚ ਦੇਸ਼ ਭਗਤੀ ਦੇ ਪ੍ਰੋਗਰਾਮ ਕਰਵਾਏ ਜਾਂਦੇ ਆ, ਜਿਵੇਂ 15 ਅਗਸਤ ਮਨਾਇਆ ਜਾਂਦਾ ਹੈ। ਅਤੇ ਧਰਮ ਦੇ ਨਾਲ ਜੋੜਨ ਦੇ ਲਈ ਅਸੀਂ ਬੱਚਿਆਂ ਨੂੰ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਅਤੇ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵੀ ਸਕੂਲ ਦੇ ਵਿੱਚ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ। ਧੰਨਵਾਦ।